ਹਾਂਜੀ ਮਿੱਤਰੋ, ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ। ਅੱਜ ਬਰੀਜ਼ਾ ਗੱਡੀ ਸਾਡੇ ਨਾਲ ਜੁੜੇ ਹੋਏ ਆ, ਠੀਕ ਹੈ ਜੀ। ਤੇ ਬਰਸਾਤਾਂ ਇੰਨੀਆਂ ਜ਼ਿਆਦਾ ਪੈ ਗਈਆਂ, ਪੁੱਛੋ ਨਾ ਜੀ, ਲੋਕਾਂ ਦੀਆਂ ਗੱਡੀਆਂ ਦੇ ਅੰਦਰ ਪਾਣੀ ਵੜ ਗਿਆ, ਠੀਕ ਹੈ ਜੀ। ਤੇ ਆਹ ਤੁਹਾਨੂੰ ਹਾਲਾਤ ਦਿਖਾਉਂਦੇ ਥੱਲੇ ਦੇ। ਆਹ ਵੇਖ ਲਓ ਗੱਡੀ ਦੇ ਵਿੱਚ ਪਾਣੀ, ਤੇ ਇੱਧਰ ਵੀ ਦੇਖ ਲਓ, ਆਹ ਤੁਸੀਂ ਦੇਖ ਸਕਦੇ ਗੱਡੀ ਦੇ ਵਿੱਚ ਪਾਣੀ ਪਾਣੀ ਆ। ਬਾਈ ਕਹਿੰਦਾ ਯਾਰ ਗੱਡੀ ਮੇਰੀ ਉੱਪਰ ਤੱਕ ਭਰ ਗਈ ਸੀ, ਕੁਛ ਇਸ ਤਰ੍ਹਾਂ ਵੀ ਅਸੀਂ ਮਾੜਾ ਮੋਟਾ ਡੱਬੇ ਡੁੱਬੇ ਨਾਲ ਕੱਢ ਕੁੱਢ ਦਿੱਤਾ ਪਾਣੀ। ਤੇ ਮੈਂ ਕਿਹਾ ਭਾਜੀ ਹੁਣ ਟੈਨਸ਼ਨ ਨਾ ਲਓ, ਹੁਣ ਸਾਡੇ ਹੱਥ ਆ ਗਈ, ਅਸੀਂ ਜ਼ਰੂਰ ਨਿਬੇੜ ਕੇ ਦੇਵਾਂਗੇ ਤੁਹਾਨੂੰ ਗੱਡੀ ਪ੍ਰੋਪਰਲੀ। ਸਾਰੀ ਗੱਡੀ ਦੇ ਵਿੱਚ ਪਾਣੀ ਵੜ ਗਿਆ ਸੀ। ਬਾਈ ਉਹਨਾਂ ਦੀ ਫੋਰਚੂਨਰ ਵੀ ਕਰਨੀ ਆ, ਉਹਦੇ ਅੰਦਰ ਵੀ ਪਾਣੀ ਵੜ ਗਿਆ ਸੀ, ਤੇ ਨੋਵਾ ਵੀ ਡੀ ਕ੍ਰਿਸਟਾ ਉਹ ਵੀ ਕਰਨੀ ਆ। ਸਾਰੀ ਗੱਡੀ ਦਾ ਜਾਣੀ ਕਿ ਬਾਈ ਕਹਿੰਦਾ ਬੁਰਾ ਹਾਲ ਹੋ ਗਿਆ ਯਾਰ। ਤੇ ਆਹ ਮਗਰ ਵੀ ਦੇਖ ਲਓ ਪਾਣੀ। ਤੇ ਇਹ ਜਿਹੜਾ ਬਰਸਾਤਾਂ ਨੇ ਕਹਿਰ ਕੀਤਾ ਨਾ ਇਸ ਸਾਲ, ਮੈਂ ਕਿਹਾ ਪੁੱਛੋ ਨਾ ਜੀ, ਬਹੁਤ ਜਣਿਆਂ ਦਾ ਬੁਰਾ ਹਾਲ ਹੋ ਗਿਆ ਮਿੱਤਰੋ, ਗੱਡੀਆਂ ਵਾਲਿਆਂ ਦਾ, ਸਾਡੇ ਬੰਦਿਆਂ ਦਾ। ਬਾਈ ਸਾਹਿਬ ਬੜੀਆਂ ਰੀਝਾਂ ਨਾਲ ਬੰਦੇ ਨੇ ਲਈਆਂ ਹੁੰਦੀਆਂ, ਬੜੀਆਂ ਸੰਭਾਲ ਕੇ ਰੱਖੀਆਂ ਹੁੰਦੀਆਂ, ਪਰ ਜਿਹੜਾ ਮੀਂਹ ਦੇ ਪਾਣੀ ਉਹਦੇ ਅੱਗੇ ਬੰਦਾ ਕਹਿੰਦਾ ਕੋਈ ਜ਼ੋਰ ਨਹੀਂ, ਠੀਕ ਹੈ ਜੀ। ਤੇ ਸਾਰੀ ਗੱਡੀ ਪੱਟ ਲਈ ਆ, ਹੁਣ ਥੱਲੇ ਵਾਲਾ ਫਲੋਰ ਪੱਟਣਾ ਆ। ਆਹ ਵੀ ਥੱਲੇ ਇੱਧਰੋਂ ਗਿੱਲਾ ਹੋਇਆ ਪਿਆ ਸਾਰਾ ਹੀ, ਦੇਖ ਸਕਦੇ ਤੁਸੀਂ, ਪਾਣੀ ਪਾਣੀ ਹੈ ਸਾਰੇ ਪਾਸੇ। ਤੇ ਬਾਈ ਜੀ ਕਹਿੰਦੇ ਚਲੋ ਗੱਡੀ ਤੁਸੀਂ ਕਰ ਦਿਓ। ਤੇ ਸਾਡੇ ਜਲੰਧਰ ਦੇ ਕਾਫੀ ਬੰਦੇ ਮੰਨੇ ਪਰਮੰਨੇ ਆ ਜਿਨ੍ਹਾਂ ਦੀਆਂ ਗੱਡੀ ਆ। ਬਾਈ ਕਹਿੰਦਾ ਯਾਰ ਪਹਿਲਾਂ ਇਹ ਗੱਡੀ ਕਰ ਦਿਓ, ਉਹ ਗੱਡੀਆਂ ਸਟਾਰਟ ਕਰਾਂਗੇ ਪ੍ਰੋਪਰਲੀ, ਫੇਰ ਤੁਹਾਨੂੰ ਗੱਡੀ ਦੇ ਕੇ ਜਾਵਾਂਗੇ। ਉਹ ਵੀ ਸਾਰੀ ਗੱਡੀ ਡਰਾਈ ਕਲੀਨ ਕਰ ਦਿਓ। ਅੰਦਰ ਸਮੈਲ ਇੰਨੀ ਜ਼ਿਆਦਾ ਗੰਦੀ ਆ, ਪੁੱਛੋ ਨਾ ਜੀ। ਤੇ ਸੀਟਾਂ ਖੋਲ੍ਹੇ ਆ ਅਸੀਂ, ਮੋਹਿਤ ਹੋਣੀ ਸੀਟਾਂ ਕਰ ਰਹੇ ਡਰਾਈ ਕਲੀਨ। ਤੇ ਚਲੋ ਬਾਈ ਕਹਿੰਦੇ ਸੀਟਾਂ ਸੂਟਾਂ ਵੀ ਡਰਾਈ ਕਲੀਨ ਨਾਲ ਹੀ ਕਰ ਦਿਓ। ਸੀਟਾਂ ਕਰ ਰਹੇ ਆ ਡਰਾਈ ਕਲੀਨ, ਠੀਕ ਹੈ ਜੀ। ਤੇ ਕਾਫੀ ਹਾਲਾਤ ਮਾੜੇ ਨੇ। ਸੋ ਵੀਰ ਜੀ ਸਾਰੇ ਆਪਣੇ ਗੱਡੀਆਂ ਦਾ ਧਿਆਨ ਰੱਖਿਆ ਕਰੋ। ਨੀਵੇਂ ਥਾਂ ਗੱਡੀਆਂ ਖੜੀਆਂ ਸੀ ਤੇ ਪਾਣੀ ਅੰਦਰ ਵੜ ਗਿਆ। ਬਰੀਜ਼ਾ ਗੱਡੀ ਕਾਫੀ ਉੱਚੀ ਹੈ, ਪਰ ਫਿਰ ਵੀ ਇਹਦੇ ਅੰਦਰ ਪਾਣੀ ਵੜ ਗਿਆ। ਸਾਰੀ ਗੱਡੀ ਕਰਨੀ ਡਰਾਈ ਕਲੀਨ। ਸੋ ਵੀਡੀਓ ਦੇਖ ਲਿਓ ਪੂਰੀ, ਤੁਹਾਨੂੰ ਦਿੰਦੇ ਆ ਰਿਜ਼ਲਟ। ਯੈਸ ਬੌਸ। ਲੋ ਵੀ ਮਿੱਤਰੋ, ਗੱਡੀ ਦਾ ਫਲੋਰ ਅਸੀਂ ਲਿਆ ਸੀ ਪੱਟ ਤੇ ਥੱਲੇ ਦੇ ਹਾਲਾਤ ਦੇਖ ਲਓ ਬਾਈ ਜੀ, ਗੱਡੀ ਹੈ ਨਾ ਪਾਣੀਓ ਪਾਣੀ ਹੋਈ ਪਈ ਸੀ ਸਾਰੀ। ਤੇ ਮੈਂ ਕਿਹਾ ਇਦਾਂ ਦਾ ਗੱਲ ਬਣਨੀ ਨਹੀਂ, ਪੱਟਣਾ ਹੀ ਪੈਣਾ ਜੇ ਹਿਸਾਬ ਨਾਲ ਅੰਦਰ ਗੱਡੀ 'ਚ ਪਾਣੀ ਗਿਆ ਹੋਇਆ। ਆਹ ਦੇਖ ਲਓ, ਇੱਧਰ ਵੀ ਵੈਕਿਊਮ ਮਾਰ ਰਹੇ ਆ। ਗੱਡੀ ਸਾਰੀ ਟੋਟਲੀ ਆਪਾਂ ਪਾਣੀ ਨਾਲ ਭਰੀ ਹੋਈ ਚੱਕੀ ਗੱਡੀ, ਤੇ ਐਨ ਹੁਣ ਸੁਕਾ ਕੇ ਗੱਡੀ ਪ੍ਰੋਪਰਲੀ ਫੇਰ ਆਵਾਂਗੇ। ਮੈਂ ਕਿਹਾ ਇਹ ਵੀ ਦਿਖਾ ਦਈਏ ਮਿੱਤਰੋ, ਬਰੀਜ਼ਾ ਗੱਡੀ ਆ ਤੇ ਗੱਡੀ ਦੇ ਹਾਲਾਤ ਸਾਨੂੰ ਪੁੱਛੋ, ਅੰਦਰ ਸਮੈਲ ਇੰਨੀ ਕੁ ਜ਼ਿਆਦਾ ਆ ਰਹੀ ਹੈ, ਮੀਂਹ ਦਾ ਪਾਣੀ ਜਿਹੜਾ ਹੈ ਨਾ, ਮੈਂ ਸਾਰਾ ਕੰਮ ਖਰਾਬ ਕਰਤਾ ਮਹਾਰਾਜ। ਅਜੇ ਫਲੋਰ ਦਾ ਦਿਖਾ ਦਿੰਦੇ ਆ, ਆਹ ਵੀ ਦੇਖ ਲਓ, ਆਹ ਪਿਆ ਜੀ ਫਲੋਰ।
ਓਏ ਮਿੱਤਰੋ, ਬਰੀਜ਼ਾ ਗੱਡੀ ਦਾ ਫਲੋਰ ਕਰ ਲਿਆ ਸੀ ਫਿੱਟ ਤੇ ਇਸ ਗੱਡੀ ਦੇ ਵਿੱਚ ਵੜਿਆ ਸੀ ਪਾਣੀ। ਤੁਹਾਨੂੰ ਰਾਤ ਦੇਖੀ ਸੀ ਤੁਸੀਂ ਗੱਡੀ, ਤੇ ਹੁਣ ਦੇਖ ਲਓ, ਫਲੋਰ ਪ੍ਰੋਪਰ ਕੀਤਾ ਡਰਾਈ ਕਲੀਨ ਤੇ ਮਜ਼ਾ ਆ ਗਿਆ ਮਿੱਤਰੋ ਕੰਮ ਕਰਕੇ। ਸਾਰੀ ਗੱਡੀ ਕੀਤੀ ਆ ਡਰਾਈ ਕਲੀਨ, ਠੀਕ ਹੈ ਜੀ। ਤੇ ਗੱਡੀ ਦੇ ਵਿੱਚ ਪਾਣੀ ਇੰਨਾ ਜ਼ਿਆਦਾ ਸੀ, ਹਾਲਾਤ ਕਾਫੀ ਬੁਰੇ ਸੀ। ਤੇ ਹੁਣ ਕਰ ਦੇਣੀ ਆ ਅਸੀਂ ਸੀਟਾਂ ਫਿੱਟ ਤੇ ਗੱਡੀ ਕਰ ਦੇਣੀ ਡਨ। ਮੋਹਿਤ ਜੀ, ਰਾਤੀ ਕੀ ਸੀ ਗੱਡੀ ਦੇ ਵਿੱਚ, ਕੀ ਹਾਲਾਤ ਸੀ, ਤੁਸੀਂ ਦੱਸ ਸਕਦੇ? ਕਹਿੰਦਾ ਨਹੀਂ ਬੋਲ ਨਹੀਂ ਸਕਦੇ ਕੁਛ। ਤੇ ਗੱਡੀ ਮਹਾਰਾਜ ਬਹੁਤ ਜ਼ਿਆਦਾ ਬੁਰੇ ਹਾਲਾਤ ਸੀ। ਜਲੰਧਰ ਦੇ ਵਿੱਚ ਜਿੰਨੀਆਂ ਵੀ ਗੱਡੀਆਂ ਦੇ ਪਾਣੀ ਵੜ ਚੁੱਕਾ ਨਾ ਗੱਡੀਆਂ ਦੇ ਵਿੱਚ, ਵੀਰ ਜੀ ਪੁੱਛੋ ਨਾ ਕੀ ਹਾਲਾਤ ਬਣ ਗਏ। ਤੇ ਮੈਟ ਪ੍ਰੋਪਰਲੀ ਸੁੱਕ ਗਿਆ, ਤੁਸੀਂ ਦੇਖ ਸਕਦੇ ਆ, ਠੀਕ ਹੈ ਜੀ। ਤੇ ਸਾਰੀ ਗੱਡੀ ਓਕੇ ਰਿਪੋਰਟ ਹੋ ਗਈ ਹੈ ਤੇ ਹੁਣ ਇਹਨੂੰ ਆਪਾਂ ਸੀਟਾਂ ਫਿੱਟ ਕਰਨੀਆਂ ਆ। ਤੇ ਚੈੱਕ ਕਰ ਲਿਓ ਵਲੌਗ ਪੂਰਾ। Thank you, ਇੰਨਾ ਪਿਆਰ ਦਿੰਦੇ ਤੁਸੀਂ ਸਭ ਜਾਣੇ, ਸਭ ਦਾ ਦਿਲੋਂ ਧੰਨਵਾਦ ਹੈ ਜੀ। Thank you. Video like ਕਰ ਦਿਆ ਕਰੋ ਜਰੂਰ। ਲਓ ਵੀ ਮਿੱਤਰੋ, ਬਰੀਜ਼ਾ ਗੱਡੀ ਫਾਈਨਲੀ ਤਿਆਰ ਕਰ ਦਿੱਤੀ ਸੀ ਤੇ ਥੱਲੇ ਦੇ ਤੁਸੀਂ ਹਾਲਾਤ ਦੇਖੇ ਸੀ ਤੇ ਸੀਟਾਂ ਕਰ ਦਿੱਤੀਆਂ ਸੀ ਫਿੱਟ। ਤੇ ਮੈਂ ਕਿਹਾ ਫਾਈਨਲੀ ਰਿਜ਼ਲਟ ਵੀ ਚੈੱਕ ਕਰਵਾ ਦਈਏ ਮਿੱਤਰੋ ਤੁਹਾਨੂੰ ਸਾਰਿਆਂ ਨੂੰ। ਗੱਡੀ ਮਿੱਤਰੋ, ਗੱਡੀ ਦੇ ਵਿੱਚ ਪਾਣੀ ਇੰਨਾ ਜ਼ਿਆਦਾ ਸੀ, ਤੁਸੀਂ ਦੇਖਿਆ ਸੀ, ਤੇ ਹੁਣ ਚੈੱਕ ਕਰ ਲਓ, ਠੀਕ ਹੈ ਜੀ। ਦੇਖ ਲਓ, ਆਹ ਤਾਂ ਮੇਰਾ ਹੱਥ ਹੀ ਚਮਕੀ ਜਾਂਦਾ। ਐਨ ਓਕੇ ਰਿਪੋਰਟ ਕਰਤਾ ਕੰਮ ਸਾਰਾ, ਠੀਕ ਹੈ ਜੀ। ਤੇ ਬਾਈ ਜੀ ਸਾਡੇ ਕਹਿੰਦੇ ਗੱਡੀ ਚਮਕਾ ਦਿਓ, ਮੈਂ ਕਿਹਾ ਜ਼ਰੂਰ ਮਹਾਰਾਜ। ਤੇ ਬਾਹਰੋਂ ਕੰਪਾਊਂਡ ਫੇਰ ਕਰਾਵਾਂਗੇ, ਭਾਜੀ ਕਹਿੰਦੇ ਡਰਾਈ ਕਲੀਨ ਤੁਸੀਂ ਕਰ ਦਿਓ। ਅਗਲੀਆਂ ਗੱਡੀਆਂ ਸਾਰੀਆਂ ਡਰਾਈ ਕਲੀਨ ਕੰਪਾਊਂਡ ਇਹਨਾਂ ਦੇ ਕਰਨੀਆਂ ਭਾਜੀ ਉਹਨਾਂ ਦੀਆਂ। ਕਾਫੀ ਹਾਲਾਤ ਸੀ ਗੱਡੀ ਦੇ ਖਰਾਬ ਤੇ ਓਕੇ ਰਿਪੋਰਟ ਕਰ ਦਿੱਤਾ ਕੰਮ ਜੀ, ਠੀਕ ਆ। ਤੇ ਇੱਧਰਲੀ ਡੋਰ ਵੀ ਚੈੱਕ ਕਰ ਲਓ, ਕਾਫੀ ਓਕੇ ਰਿਪੋਰਟ ਕੰਮ ਹੋ ਗਿਆ ਮਿੱਤਰੋ, ਮਜ਼ਾ ਆ ਗਿਆ ਕੰਮ ਕਰਕੇ। ਤੇ ਸਾਡੇ ਨਾਲ ਮੋਹਿਤ ਜੀ ਸੀ, ਉਹ ਤੁਹਾਨੂੰ ਉਹਨਾਂ ਦੇ ਦਰਸ਼ਨ ਕਰਾ ਦਿੰਦੇ ਆ। ਤੇ ਇਦਾਂ ਸਮਾਨ ਗੱਡੀ ਦੇ ਵਿੱਚ ਚਲ ਜਾਂਦਾ ਹੈ। ਤੇ ਚੇਤਾ ਭੁੱਲ ਜਾਣਾ ਸੀ ਤੇ ਮੋਹਿਤ ਉਹਨਾਂ ਨੇ ਕਹਿਣਾ ਭਾਜੀ ਗਾਇਬ ਹੋ ਗਿਆ, ਹਨਾ ਮੋਹਿਤ ਜੀ? ਤੇ ਮਿੱਤਰੋ, ਗੱਡੀ ਸਾਰੀ ਚਮਕਾ ਦਿੱਤੀ ਤੇ ਮਜ਼ਾ ਆ ਗਿਆ ਕੰਮ ਕਰਕੇ। ਕਿਸੇ ਵੀ ਮੇਰੇ ਵੀਰ ਭਰਾ ਨੇ car dry clean, compound polishing ਕਰਾਉਣੀ ਆ, ਸਾਨੂੰ ਕਰ ਲਿਓ ਕੰਟੈਕਟ ਤੇ ਮੋਹਿਤ ਹੋਣੀ ਕਰਦੇ ਆ ਹੋਮ ਸਰਵਿਸ, ਠੀਕ ਹੈ ਜੀ। ਇਹਨਾਂ ਦਾ ਨੰਬਰ ਵੀ ਤੁਹਾਨੂੰ ਆਉਣ ਵਾਲੇ ਟਾਈਮ 'ਚ ਦਵਾਂਗੇ, ਠੀਕ ਹੈ ਜੀ। Yes boss, thank you.